ਵਿਚਾਰ ਇਹ ਕਰਨ ਦਾ ਮਾਮਲਾ ਬਣਦਾ ਹੈਗਾ ਕਿ ਜਿਹੜਾ ਬਿਜਲੀ ਸੋਧ ਬਿੱਲ ਹੈਗਾ, ਇਸ ਦੇ ਵਿੱਚ ਹੈ ਕੀ ਆ ਤੇ ਇਹਦੀ ਜੜ ਕਿੱਥੇ ਹੈਗੀ ਆ ਜਾਂ ਇਹਦੇ ਅਸਰ ਕੀ ਹੋਣਗੇ। ਪਹਿਲਾ ਅਸਰ ਤਾਂ ਸਭ ਤੋਂ ਪਹਿਲਾਂ ਜਿਹੜਾ ਇਸ ਦਾ ਹੋਣਾ ਹੈਗਾ ਕਿ ਬਿਜਲੀ ਬੋਰਡ ਦਾ ਅੱਧ ਪਚੱਧ ਨਿੱਜੀਕਰਨ ਉਹਨਾਂ ਨੇ ਪਹਿਲਾਂ ਕਰ ਦਿੱਤਾ ਹੈਗਾ। ਬਿਜਲੀ ਦੀ ਪੈਦਾਵਾਰ ਦੇ ਖੇਤਰ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਪਹਿਲਾਂ ਹੀ ਨੇ, ਹੁਣ ਬਿਜਲੀ ਦੀ ਵੰਡ ਦੇ ਖੇਤਰ ਦੇ ਵਿੱਚ ਵੀ ਪ੍ਰਾਈਵੇਟ ਕੰਪਨੀਆਂ ਆਉਣਗੀਆਂ। ਤੇ ਸਰਕਾਰ ਦਾ ਤਰਕ ਕੀ ਹੈ ਕਿ ਜਦੋਂ ਇੱਕ ਤੋਂ ਵੱਧ ਕੰਪਨੀਆਂ ਆਉਣਗੀਆਂ ਤਾਂ ਉਸ ਤੋਂ ਬਾਅਦ ਜਿਹੜੇ ਗ੍ਰਾਹਕ ਨੇ, ਜਿਨ੍ਹਾਂ ਨੇ ਬਿਜਲੀ ਖਰੀਦਣੀ ਆ, ਉਹਨਾਂ ਕੋਲ ਇਹ ਚੁਆਇਸ ਹੋਊਗੀ, ਚੋਣ ਹੋਊਗੀ ਕਿ ਜਿਹੜੀ ਕੰਪਨੀ ਉਹਨਾਂ ਨੂੰ ਸਸਤੀ ਬਿਜਲੀ ਦਿੰਦੀ ਆ, ਉਹ ਲੈ ਸਕਦੇ ਹੋ ਤੁਸੀਂ, ਉਸ ਤੋਂ ਵਧੀਆ ਸਰਵਿਸ ਦਊਗੀ, ਉਹਨੂੰ ਚੁਣ ਸਕਦੇ ਹੋ। ਕਹਿਣ ਦਾ ਭਾਵ ਕੰਪਨੀ ਤੁਸੀਂ ਆਪਣੀ ਮਰਜ਼ੀ ਨਾਲ ਚੁਣ ਸਕਦੇ ਹੋ। ਪਰ ਇਹ ਬਿਲਕੁਲ ਉਸ ਤਰ੍ਹਾਂ ਦੀ ਦਲੀਲ ਆ ਜਿਹੜਾ ਜਦੋਂ ਕਿਹਾ ਸੀ ਕਿ ਮੋਬਾਈਲ ਕੰਪਨੀਆਂ ਜਿਹੜੀਆਂ ਸਿੰਮ ਵੇਚਦੀਆਂ ਨੇ, ਜਿੰਨੀਆਂ ਵੱਧ ਕੰਪਨੀਆਂ ਹੋਣਗੀਆਂ, ਕਹਿੰਦੇ ਓਨਾ ਵੱਧ ਸਸਤੀ ਕਾਲ ਤੁਹਾਨੂੰ ਪਊਗੀ, ਸਸਤਾ ਇੰਟਰਨੈਟ ਪਊਗਾ। ਪਰ ਕੰਪਨੀਆਂ ਕਦੇ ਵੀ, ਉਹਨਾਂ 'ਚ ਕਿੰਨਾ ਮਰਜ਼ੀ ਆਪਸ 'ਚ ਮੁਕਾਬਲਾ ਹੋਵੇ, ਪਰ ਕਦੇ ਵੀ ਉਹ ਇੱਕ ਲੈਵਲ ਤੋਂ ਹੇਠਾਂ ਨਹੀਂ ਆਉਂਦੀਆਂ ਹੈਗੀਆਂ। ਉਹਨਾਂ ਨੇ ਲੋਕਾਂ ਦੀ ਲੁੱਟ ਕਰਨ ਦੇ ਲਈ ਇਹ ਆਪਣਾ ਕਾਰੋਬਾਰ ਸ਼ੁਰੂ ਕਰਨਾ ਹੈਗਾ, ਲੋਕਾਂ ਨੂੰ ਕੋਈ ਫਾਇਦਾ ਦੇਣ ਲਈ ਨਹੀਂ ਕੰਪਨੀਆਂ ਆਉਂਦੀਆਂ। ਇਸ ਕਰਕੇ ਜੀਓ ਕੰਪਨੀ ਨੇ ਜਿਵੇਂ ਪਹਿਲਾਂ ਫ੍ਰੀ ਦੇ ਵਿੱਚ ਸਿੰਮ ਵੰਡੇ ਸੀ, ਉਸ ਤਰ੍ਹਾਂ ਦਾ ਲਾਲਚ ਦੇ ਕੇ ਪਤਾ ਨਹੀਂ ਕਿਹੜੀ ਕਿਹੜੀ ਕੰਪਨੀਆਂ ਇੱਥੇ ਬਿਜਲੀ ਬੋਰਡ ਦੇ ਉੱਤੇ ਪ੍ਰਾਈਵੇਟਾਈਜੇਸ਼ਨ ਦੇ ਵਿੱਚ ਆਪਣਾ ਹਿੱਸਾ ਪਾਉਣਗੀਆਂ। ਅਗਲੀ ਚੀਜ਼, ਬਿਜਲੀ ਬੋਰਡ ਦਾ ਇਸ ਦੇ ਨਾਲ ਜਿਹੜੇ ਸਬਸਿਡੀਆਂ ਨੇ, ਜਿਹੜੀਆਂ ਸਬਸਿਡੀਆਂ ਪਹਿਲਾਂ ਹੀ ਲਗਾਤਾਰ ਕਟੌਤੀ ਹੁੰਦੀ ਜਾ ਰਹੀ ਹੈ, ਇਹਨਾਂ ਸਬਸਿਡੀਆਂ ਦੇ ਉੱਤੇ ਵੀ ਕੱਟ ਲੱਗਣਾ ਹੈਗਾ। ਤੀਜੀ ਗੱਲ, ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਮੁਲਾਜ਼ਮ, ਚਾਹੇ ਉਹ ਰੈਗੂਲਰ ਮੁਲਾਜ਼ਮ ਨੇ, ਉਹਨਾਂ ਦੀ ਨੌਕਰੀ ਤੇ ਵੀ ਅਸਰ ਪੈਣਾ, ਤੇ ਜਿਹੜੇ ਵੀਰੇ ਆਊਟਸੋਰਸ ਵਾਲੇ ਬੈਠੇ ਨੇ, ਇਹਨਾਂ ਨੂੰ ਤਾਂ ਬਿਜਲੀ ਬੋਰਡ ਆਪਣੇ ਮੁਲਾਜ਼ਮ ਹੀ ਨਹੀਂ ਮੰਨਦਾ, ਇਹ ਤਾਂ ਆਊਟਸੋਰਸ ਦੇ ਰਾਹੀਂ, ਕੰਪਨੀਆਂ ਦੇ ਰਾਹੀਂ ਰੱਖੇ ਹੋਏ ਨੇ। ਇਹ ਨੀਤੀ ਕੀ ਹੈ ਸਰਕਾਰ ਦੀ ਕਿ ਲੋਕਾਂ ਨੂੰ ਘੱਟ ਤੋਂ ਘੱਟ ਦੇਣਾ, ਸਗੋਂ ਲੋਕਾਂ ਤੋਂ ਵੱਧ ਤੋਂ ਵੱਧ ਖੋਹਣਾ। ਝੋਲੀ ਕਿਹਦੀ ਪਾਉਣਾ? ਉਹਨਾਂ ਕਾਰਪੋਰੇਟ ਘਰਾਣਿਆਂ ਦੀ, ਜਿਨ੍ਹਾਂ ਦੀ ਸੇਵਾ ਦੇ ਵਿੱਚ ਪਹਿਲਾਂ ਮਨਮੋਹਨ ਸਿੰਘ ਸਰਕਾਰ ਨੀਤੀ ਬਣਾਉਂਦੀ ਸੀ, ਪਿਛਲੇ ਲਗਭਗ 12 ਸਾਲ ਤੋਂ ਮੋਦੀ ਉਹਨਾਂ ਦੇ ਹੱਕ ਦੇ ਵਿੱਚ ਨੀਤੀ ਬਣਾਉਣ ਲੱਗਿਆ ਹੋਇਆ ਹੈਗਾ। ਹਾਂ, ਇਹਦੇ ਵਿੱਚ ਫਰਕ ਹੈਗਾ ਜ਼ਰੂਰ।
ਕਿ ਮੋਦੀ ਸਰਕਾਰ ਕਿਉਂਕਿ ਬਹੁਮਤ ਦੀ ਸਰਕਾਰ ਹੈ, ਜਦੋਂ ਦੀਆਂ ਨੀਤੀਆਂ ਨਿੱਜੀਕਰਨ ਤੇ ਉਦਾਰੀਕਰਨ ਵਾਲੀਆਂ ਲਾਗੂ ਹੋਈਆਂ ਨੇ 1990 ਤੋਂ ਬਾਅਦ, ਸਰਕਾਰਾਂ ਦੀ ਮਜਬੂਰੀ ਕੇਂਦਰ ਦੇ ਵਿੱਚ ਇਹ ਹੁੰਦੀ ਸੀ ਕਿ ਸਾਂਝੀਆਂ ਸਰਕਾਰਾਂ ਹੁੰਦੀਆਂ ਸੀ। ਇਸ ਕਰਕੇ ਲੋਕਾਂ ਦੇ ਵਿਰੋਧ ਕਰਕੇ ਜਿਹੜਾ ਸਬਸਿਡੀਆਂ ਦੇ ਉੱਤੇ ਕੱਟ ਲਾਉਣਾ ਸੀ, ਸਰਕਾਰੀ ਮਹਿਕਮੇ ਬੰਦ ਕਰਨੇ ਸੀ, ਸਰਕਾਰੀ ਖਰੀਦ ਚੋਂ ਬਾਹਰ ਆਉਣਾ ਸੀ, ਉਹਦੀ ਸਪੀਡ ਸਲੋ ਸੀ। ਪਰ ਜਦੋਂ ਮੋਦੀ ਸਰਕਾਰ ਪੂਰਨ ਬਹੁਮਤ ਦੇ ਵਿੱਚ ਆਈ ਹੈ ਤਾਂ ਇਹਨੇ ਉਹ ਸਪੀਡ ਚੱਕ ਦਿੱਤੀ ਹੈਗੀ ਹੈ ਪੂਰੀ ਦੀ ਪੂਰੀ। ਇਸ ਕਰਕੇ ਤੁਸੀਂ ਵੇਖੋਗੇ ਕਿ ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਾਉਣ ਦੇ ਲਈ ਤਿੰਨ ਖੇਤੀ ਕਾਨੂੰਨ ਆਏ ਤੇ ਸਾਡੀ ਸਰਕਾਰੀ ਸਿੱਖਿਆ ਨੂੰ ਤਹਿਸ ਨਹਿਸ ਕਰਨ ਲਈ ਜਾਂ ਸਿੱਖਿਆ ਦਾ ਖੇਤਰ ਕਾਰਪੋਰੇਟ ਦੇ ਹਵਾਲੇ ਕਰਨ ਦੇ ਲਈ ਤੇ ਸਿੱਖਿਆ ਦਾ ਭਗਵਾਕਰਨ ਕਰਨ ਦੇ ਲਈ ਨਵੀਂ ਸਿੱਖਿਆ ਨੀਤੀ ਲੈ ਕੇ ਆਈ ਮੋਦੀ ਸਰਕਾਰ। ਇਸੇ ਤਰ੍ਹਾਂ ਬਿਜਲੀ ਦੇ ਖੇਤਰ ਨੂੰ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਨ ਦੇ ਲਈ ਬਿਜਲੀ ਸੋਧ ਬਿੱਲ ਲੈ ਕੇ ਆਈ ਹੈਗੀ ਹੈ। ਇਹ ਵੱਖਰੀ ਗੱਲ ਹੈ ਕਿ ਲੋਕਾਂ ਦੇ ਵਿਰੋਧ ਕਰਕੇ ਇਹ ਅਜੇ ਰੁਕੀ ਹੋਈ ਆ। ਇਸੇ ਤਰ੍ਹਾਂ ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਜਾਂ ਮਜ਼ਦੂਰ ਭਰਾ ਨੇ, ਉਹਨਾਂ ਦੇ 29 ਲੇਬਰ ਲਾਅ ਹੁੰਦੇ ਸੀ, ਜਿਹੜੇ ਕਾਨੂੰਨ ਹੁੰਦੇ ਸੀ, ਉਹਨਾਂ ਨੇ ਲੰਮੇ ਸੰਘਰਸ਼ ਕਰਕੇ ਕਿਰਤ ਕਾਨੂੰਨ ਬਣਾਏ ਸੀ। ਉਹਨਾਂ ਕਿਰਤ ਕਾਨੂੰਨਾਂ ਨੂੰ ਖਤਮ ਕਰਕੇ ਚਾਰ ਲੇਬਰ ਕੋਡ ਲੈ ਕੇ ਆ ਰਿਹਾ, ਜਿਸ ਦੇ ਤਹਿਤ ਯੂਨੀਅਨ ਬਣਾਉਣ ਤੱਕ ਦਾ ਹੱਕ ਉਹਨਾਂ ਤੋਂ ਖੋਹਿਆ ਜਾ ਰਿਹਾ। ਇਸੇ ਤਰ੍ਹਾਂ ਇਹ ਸਰਕਾਰ ਦੇ ਵਿੱਚ ਜਿਹੜਾ ਵੀ ਬੰਦਾ ਕੋਈ ਸਰਕਾਰ ਦਾ ਵਿਰੋਧ ਕਰਦਾ, ਉਸ ਨੂੰ ਦੇਸ਼ ਦਾ ਵਿਰੋਧੀ ਬਣਾ ਕੇ ਪੇਸ਼ ਕਰ ਦਿੱਤਾ ਜਾਂਦਾ। ਕਿੰਨੇ ਹੀ ਲੋਕ ਇੱਥੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ, ਉਹਨਾਂ ਦੇ ਉੱਤੇ ਚਲਾਨ ਵੀ ਪੇਸ਼ ਨਹੀਂ ਕੀਤੇ ਤੇ ਉਹਨਾਂ ਨੂੰ ਜ਼ਮਾਨਤਾਂ ਵੀ ਦਿੱਤੀਆਂ ਨਹੀਂ ਜਾ ਰਹੀਆਂ। ਜੰਗਲ ਦੇ ਵਿੱਚ ਜਿਹੜੇ ਲੋਕ, ਆਦੀਵਾਸੀ ਲੋਕ ਜਲ ਜੰਗਲ ਜ਼ਮੀਨ ਦੀ ਰਾਖੀ ਵਾਸਤੇ ਲੜ ਰਹੇ ਸੀ, ਉਹਨਾਂ ਨੂੰ ਨਕਸਲਾਈਟ ਜਾਂ ਮਾਓਵਾਦੀ ਕਹਿ ਕੇ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ। ਘੱਟ ਗਿਣਤੀਆਂ ਦੇ ਉੱਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ। ਸੋ ਮੋਦੀ ਸਰਕਾਰ ਫਾਸ਼ੀਵਾਦ ਦੇ ਰਸਤੇ ਤੇ ਚੱਲੀ ਹੋਈ ਹੈ। ਉਹ ਫਾਸ਼ੀਵਾਦ ਜਿਹੜਾ ਜਰਮਨੀ ਦੇ ਵਿੱਚ ਹਿਟਲਰ ਨੇ ਲਾਗੂ ਕੀਤਾ, ਇਟਲੀ 'ਚ ਮੁਸੋਲਿਨੀ ਨੇ ਕੀਤਾ। ਇਹ ਫਾਸ਼ੀ ਰਾਜ ਕੀ ਹੈ? ਡੰਡੇ ਦਾ ਰਾਜ, ਕਿ ਕੁੱਟਣਾ ਵੀ ਹੈ ਤੇ ਰੋਣ ਵੀ ਨਹੀਂ ਦੇਣਾ, ਤੁਹਾਨੂੰ ਵਿਰੋਧ ਵੀ ਨਹੀਂ ਕਰਨ ਦੇਣਾ। ਸੋ ਇਸ ਡੰਡੇ ਦੇ ਰਾਜ ਦੇ ਖਿਲਾਫ ਜਿੰਨਾ ਸਾਡਾ ਏਕਾ ਵਿਸ਼ਾਲ ਹੋ ਜੇ, ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਬਾਕੀ ਸਮਾਜ ਦੇ ਵਰਗਾਂ ਦਾ, ਉਸ ਏਕੇ ਦੇ ਨਾਲ ਇਸ ਲੜਾਈ ਨੂੰ ਅਸੀਂ ਜਿੱਤ ਸਕਦੇ ਹਾਂ। ਉਸ ਏਕੇ ਦੇ ਨਾਲ ਇਸ ਲੜਾਈ ਦੇ ਵਿੱਚ ਅਸੀਂ ਸਰਕਾਰ ਦੀ ਨੀਤੀ ਨੂੰ ਪੁੱਠਾ ਗੇੜਾ ਦੇ ਸਕਦੇ ਹਾਂ। ਅਸੀਂ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਪਹਿਲਾਂ ਵੀ ਸੰਯੁਕਤ ਕਿਸਾਨ ਮੋਰਚੇ ਦੇ ਲਗਾਤਾਰ ਹਰ ਪ੍ਰੋਗਰਾਮ 'ਚ ਸ਼ਾਮਲ ਹੁੰਦੇ ਸੀ। ਅੱਜ ਵੀ ਆਪਣੀ ਹਮਾਇਤ ਦਾ ਐਲਾਨ ਕਰਦੇ ਹੋਏ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਕ ਵੱਡੇ ਮੁੱਦੇ ਦੇ ਉੱਤੇ ਲੜਾਈ ਲੜ ਰਹੇ ਹੋ। ਅੱਗੇ ਜਿਹੜੇ ਵੀ ਪ੍ਰੋਗਰਾਮ ਆਉਣਗੇ, ਉਹਨਾਂ ਦੇ ਵਿੱਚ ਵੀ ਸਹਿਯੋਗ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਹਰਦੀਪ ਸਿੰਘ ਟੋਡਰਪੁਰ ਨੇ ਬਹੁਤ ਹੀ ਬਰੀਕੀ ਵਿੱਚ।